ਜਿਹੜੀ ਵੀਡੀਓ ਬਣਾ ਰਹੇ ਆ, ਜੈਤੋ ਸ਼ਹਿਰ ਦੇ ਵਿੱਚੋਂ ਬਣਾ ਰਹੇ ਆ। ਤਹਿਸੀਲ ਵੀ ਇਹਨੂੰ ਜੈਤੋ ਹੀ ਪੈਂਦੀ ਹੈਗੀ ਤੇ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਗਾ। ਤੇ ਬਾਈ ਦਾ ਵਪਾਰ ਦਾ ਕੰਮ ਹੈਗਾ, ਤੁਸੀਂ ਦੇਖ ਸਕਦੇ ਹੋ ਸਪੈਸ਼ਲ ਜਰਸੀ ਤੇ ਕੰਮ ਆ। ਜਰਸੀ ਛੋਟੀਆਂ ਵੱਛੀਆਂ ਕਾਫੀ ਗਿਣਤੀ ਦੇ ਵਿੱਚ ਹੁੰਦੀਆਂ ਗੀਆਂ ਤੇ ਵੱਡੀਆਂ ਗਾਈਆਂ ਵੀ ਹੁੰਦੀਆਂ ਗੀਆਂ ਤੇ ਬਾਕੀ HF ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਸਾਹਮਣੇ ਤੁਸੀਂ ਸਕਰੀਨ ਤੇ ਜਿਹੜੀਆਂ ਵੱਛੀਆਂ ਦੇਖ ਰਹੇ ਹੋ, ਸਾਰੀਆਂ ਜਰਸੀ ਦੇ ਵਿੱਚ ਆ, ਕੁਛ ਪਿਓਰ ਆ ਤੇ ਕੁਛ ਕ੍ਰੋਸ ਆ। ਉਹ ਜਿਹੜੀ ਡਿਟੇਲ ਹੋਊਗੀ ਸਾਰੀ ਉਹ ਬਾਈ ਤੋਂ ਕੱਲੀ ਕੱਲੀ ਦੀ ਪੁੱਛਦੇ ਜਾਵਾਂਗੇ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹੜਾ ਰੇਟ ਆ ਉਹ ਸਾਰੀਆਂ ਦਾ ਕੱਲੀ ਕੱਲੀ ਦਾ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜਿਹਨੂੰ ਜਿਹੜੀ ਵੀ ਵੱਛੀ ਪਸੰਦ ਆਉਂਦੀ ਆ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਵੱਛੀ ਖਰੀਦ ਸਕਦੇ ਹੋ। ਜੇ ਕਿਸੇ ਨੇ ਇੱਕ ਖਰੀਦਣੀ ਆ, ਦੋ ਖਰੀਦਣੀ ਆ ਜਾਂ ਇਕੱਠੀਆਂ ਖਰੀਦਣੀਆਂ ਗੀਆਂ, ਉਹ ਤੁਸੀਂ ਗੱਲਬਾਤ ਕਰਕੇ ਇੱਥੇ ਆਪਣੀ ਆ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਦੋ ਦਿਖਾਵਾਂਗੇ ਗਾਈਆਂ ਤਾਜ਼ੀਆਂ ਸੂਈਆਂ ਤੇ ਮੁੱਲ ਸਾਰਿਆਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਕੱਲੀ ਕੱਲੀ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਜਗਦੀਪ ਸਿੰਘ ਆ ਜੀ, ਪਿੰਡ ਜੈਤੋ ਆ ਤੇ ਬਾਜਾਖਾਨਾ ਰੋਡ ਤੇ ਘਰ ਹੈ ਜੀ।
ਠੀਕ ਹੈ। ਬਾਜਾਖਾਨਾ ਰੋਡ ਤੇ ਘਰ, ਠੀਕ ਆ। ਤੇ ਆਪਣਾ ਕੰਮ ਬਾਈ ਵਪਾਰ ਦਾ ਗਾ?
ਹਾਂ, ਵਪਾਰ ਦਾ ਕੰਮ ਆ ਬਾਈ।
ਕਿੰਨੇ ਕੁ ਟਾਈਮ ਤੋਂ ਕਰਦੇ ਆ?
ਆਪਾਂ ਨੂੰ ਹੋ ਗਏ 5-6 ਸਾਲ।
5-6 ਸਾਲ ਹੋ ਗਏ, ਠੀਕ ਆ। ਤੇ ਹੈ ਊਂ ਜਰਸੀ ਦਾ ਹੀ ਸਪੈਸ਼ਲ?
ਹਾਂ, ਆਪਣਾ ਜਰਸੀ ਗਾਵਾਂ ਦਾ ਵੀ, ਪਹਿਲਾਂ ਸਾਹੀਵਾਲ ਗਾਵਾਂ ਦਾ ਵੀ, ਹੁਣ ਜਰਸੀ ਬੱਚਿਆਂ ਦਾ ਜ਼ਿਆਦਾ ਕਰਦੇ ਆਪਾਂ 7-8 ਮਹੀਨੇ।
ਤੇ ਜਰਸੀ ਵੱਛੀਆਂ, ਠੀਕ ਆ। ਜਿਹੜੀਆਂ ਮਤਲਬ ਕਿ ਵੱਛੀਆਂ ਇਹ ਜਰਸੀ, ਇਹ ਮਤਲਬ ਹਰ ਟਾਈਮ ਅਵੇਲੇਬਲ ਰਹਿੰਦੀਆਂ?
ਹਾਂਜੀ। ਹਾਂ, ਆਪਣੇ ਕੋਲ ਹਰ ਟਾਈਮ 5-7 ਹੁੰਦੀਆਂ ਬਾਈ।
ਠੀਕ ਆ। ਕਿਸੇ ਟਾਈਮ ਵੀ ਕੋਈ ਆਉਣਾ ਚਾਹੇ ਤਾਂ ਮਿਲਣਗੀਆਂ?
ਮਿਲਣਗੀਆਂ, ਹਾਂਜੀ।
ਠੀਕ ਆ। ਜਾਣੀ ਕਿ ਕ੍ਰਾਸ 'ਚ ਵੀ ਮਿਲ ਜਾਂਦੀਆਂ ਤੇ ਜੇ ਕਿਸੇ ਨੇ ਕਈ ਵਾਰੀ ਪਿਓਰ ਖਰੀਦਣੀ ਹੁੰਦੀ ਆ, ਉਹ ਵੀ ਮਿਲ ਜੂ?
ਪਿਓਰ ਵੀ ਹੈਗੇ ਨੇ ਵੀਰੇ, ਜਿਹੜੇ ਕ੍ਰਾਸ ਦਾ ਤਾਂ ਲਈਦਾ ਵਿੱਚ ਮਾਲ, ਰਾਜਸਥਾਨ ਦੇ ਬੰਦੇ ਜ਼ਿਆਦਾ, ਹਨੂਮਾਨਗੜ੍ਹ ਦੇ, ਇਹ ਆਪਣਾ ਕ੍ਰਾਸ ਮਾਲ ਜ਼ਿਆਦਾ ਲੈ ਕੇ ਰਾਜੀ ਹੁੰਦੇ ਆ।
ਠੀਕ ਆ, ਉਹ ਕ੍ਰਾਸ ਲੈ ਕੇ ਜਾਂਦੇ ਆ।
ਉਹ ਸਾਹੀਵਾਲ ਤੇ ਜਰਸੀ ਕ੍ਰਾਸ ਲੈ ਕੇ ਆਉਂਦੇ ਆ।
ਠੀਕ ਆ। ਤੇ ਜੇ ਹੁਣ ਆਪਾਂ ਦੁੱਧ ਪੱਖੋਂ ਗੱਲ ਕਰੀਏ ਵੀ ਜਰਸੀ ਦੁੱਧ ਪੱਖੋਂ ਵੀ ਚੰਗਾ ਮਿਲ ਜਾਂਦੀਆਂ?
ਹਾਂ, ਚੰਗੀਆਂ ਮਿਲ ਜਾਂਦੀਆਂ।
ਠੀਕ ਆ। ਤੇ HF ਵੀ ਮਿਲ ਜਾਣਗੀਆਂ, ਮਤਲਬ ਸਾਰੇ ਤਰ੍ਹਾਂ ਦਾ ਮਾਲ ਵੈਸੇ ਮਿਲ ਜੂ, ਹਨਾ?
HF ਵੀ ਮਿਲ ਜਾਂਦੀ। ਹਾਂਜੀ ਹਾਂਜੀ ਹਾਂਜੀ।
ਤੇ ਜੇ ਛੋਟੀਆਂ ਵੱਛੀਆਂ ਆਪਣੀਆਂ HF ਦੇ ਵਿੱਚ ਮਿਲ ਜਾਂਦੀਆਂ?
HF ਮਿਲ ਜਾਂਦੀ ਜੀ, ਘੱਟ ਲਈਦੀਆਂ, ਪਰ ਜਰਸੀ ਮਾਲ ਜ਼ਿਆਦਾ ਆਉਂਦਾ ਆਪਣਾ।
ਜ਼ਿਆਦਾ ਜਰਸੀ ਦੇ ਕੰਮ ਆ, ਹਨਾ? ਠੀਕ ਆ ਬਾਈ। ਤੇ ਆਪਾਂ ਇੱਧਰ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ, ਕੀ ਡਿਟੇਲ ਆ ਬਾਈ ਇਸ ਗਾਂ ਦੀ?
ਇਹ ਵੀਰੇ ਦੂਜਾ ਸੂਆ ਹੋਇਆ ਜਿਹੜਾ, ਅੱਜ ਸੂਈ ਆ, ਘੰਟਾ ਕੁ ਹੋਇਆ ਸੂਈ ਨੂੰ, ਤੇ ਜੇਰ ਪੈਣੀ, ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ ਚੁਆਈ ਇੱਕ ਨੰਬਰ ਆ।
ਦੂਜਾ ਸੂਆ, ਠੀਕ ਆ।
ਇਹਦੇ ਥਣ ਦੇਖੋ ਕਿੱਡਾ ਚੰਗਾ ਲੱਗਿਆ।
ਠੀਕ ਆ।
ਇੱਧਰ ਧਾਰਾਂ ਮਾਰ ਲਿਓ ਬਾਈ ਆਪਣਾ ਦੀ, ਜਮਾਂ ਇੱਕ ਨੰਬਰ ਚੁਆਈ ਆ, ਠੰਡੀ ਸੀਲ ਪੂਰੀ ਜੀ।
ਤੇ ਬੱਚਾ ਇਹਦੇ ਮਗਰ?
ਬੱਚਾ ਬੱਚੇ ਨੂੰ ਕਰਾਂਗੇ ਕੋਈ ਨਹੀਂ।
ਵੱਛਾ ਗਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਰੱਖਿਆ ਬਾਈ?
ਇਹਦਾ 63,000 ਰੁਪਏ ਮੰਗਦਾ।
63,000 ਰੇਟ ਹੈਗਾ, ਠੀਕ ਆ। ਤੇ ਖੋਲ ਕੇ ਦਿਖਾ ਦੇ ਬਾਈ।
ਸੱਚੀ ਸੀ ਮਾਰੀ
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, HF ਦੇ ਵਿੱਚ ਪੈਂਦੀ ਹੈ, ਤਾਜ਼ੀ ਸੂਈ ਹੈ ਬਿਲਕੁਲ।
ਆਣਾ ਉਹਨਾਂ।
ਤੇ ਬੈਕ ਸਾਈਡ ਤੋਂ ਤੁਸੀਂ ਅਡਰ ਦੇਖ ਸਕਦੇ ਹੋ, ਸੋਹਣਾ ਦਿਖਾਉਂਦੀ ਹੈਗੀ ਤੇ ਤਾਜ਼ੀ ਸੂਈ ਹੈ ਬਿਲਕੁਲ ਤੇ ਜੇਰ ਹਜੇ ਪੈਣੀ ਬਾਕੀ ਹੈਗੀ। 63,000 ਇਹਦਾ ਮੁੱਲ ਹੈਗਾ। ਫੇਸ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ ਤੇ ਅਡਰ ਮੂਹਰ ਨੂੰ ਵੀ ਚੰਗਾ ਹੈਗਾ, ਬਾਕੀ ਵਿੱਥੀ ਵੀ ਚੰਗੀ ਆ ਤੇ ਜਿਹੜੇ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਵਧੀਆ ਹੈਗਾ। ਮੁੱਠੀ ਦੀ ਚਵਾਈ ਵਾਲੇ ਥਣ ਆਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਗਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ। ਇਹਦੀ ਕੀ ਡਿਟੇਲ ਆ ਬਾਈ?
ਇਹ 2 ਦਿਨਾਂ ਦੀ ਸੂਈ ਹੈ ਵੀਰੇ।
ਠੀਕ ਆ।
9 ਲੀਟਰ ਬੋਲਾ ਇਹ ਥੱਲੇ ਆਉਣਾ, 13 ਕੁ ਲੀਟਰ ਦੁੱਧ ਕਰੂਗੀ ਇਹ।
ਠੀਕ ਆ, 13 ਲੀਟਰ ਦੇ ਦੂਗੀ।
ਹਾਂ, ਠੰਡੀ ਸੀਲ ਪੂਰੀ ਆ, ਮਗਰ ਵੱਛੇ ਨੂੰ ਜਨਮ ਦੇ ਦੇਣੇ।
ਵੱਛੀ ਹੈ ਕਿ ਬੱਚਾ?
ਵੱਛਾ, ਵੱਛਾ ਦੇ ਤਾ ਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ।
ਹਾਂਜੀ।
ਠੀਕ ਆ, ਤੇ ਇਹਦਾ ਮੁੱਲ?
ਇਹਦਾ 50,000 ਰੁਪਏ ਮੁੱਲ ਆ ਵੀਰੇ।
ਇਹਦਾ 50,000 ਮਾਨਤਾਨ ਵਿੱਚੋਂ ਹੋ ਜੂ।
ਹਾਂ, ਮਾਨ ਤਾਨ ਕਰ ਦਾਂਗੇ ਵਿੱਚ ਵੀ।
ਠੀਕ ਆ, ਇਹ ਵੀ ਤਾਜ਼ੀ ਸੂਈ ਆ ਦੋਸਤੋ ਤੇ 50,000 ਵਾਂਗੂ ਇਹਦਾ ਰੇਟ ਹੈਗਾ, ਕ੍ਰਾਸ ਬਰੀਡ ਦੇ ਵਿੱਚ ਆ।
ਵੀਡੀਓ ਵੀਰੇ, ਆਪਣੇ ਕੋਲ ਵੀਡੀਓ ਹੈਗੀ ਜੇਰ ਡਾਂਗਾ ਦੀ।
ਜੇਰ ਓਕੇ ਆ?
ਹਾਂ, ਵੀਡੀਓ ਹੈਗੀ ਆਪਣੇ ਕੋਲ, ਦਿਖਾ ਦਿਓ।
ਠੀਕ ਆ, ਤੇ ਜੇਰ ਇਹਦੀ ਓਕੇ ਆ ਜਮਾ, ਬਾਈਆਂ ਕੋਲੇ ਵੀਡੀਓ ਹੈਗੀ ਆ ਤੇ ਉਹ ਦਿਖਾ ਦੇਣਗੇ ਜਿਹਨੂੰ ਵੀ ਲੋੜ ਹੈਗੀ। ਤੇ ਅਡਰ ਇਹਦਾ ਵੀ ਸੋਹਣਾ ਹੈਗਾ, ਸਾਫ ਸੁਥਰਾ ਹੈਗਾ, ਥਣਾਂ ਦਾ ਸਾਈਜ਼ ਵਿੱਥੀ ਬਹੁਤ ਵਧੀਆ ਹੈਗੀ। ਤੇ ਇਹ ਦੋ ਗਾਈਆਂ ਸੀਗੀਆਂ ਤਾਜ਼ੀਆਂ ਸੂਈਆਂ। ਆਹ ਬਾਈ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਉਹ 18 ਕੁ ਲੀਟਰ ਵੀਰੇ ਆਪਾਂ ਕਹਿ ਕੇ ਦੇਵਾਂਗੇ।
18 ਲੀਟਰ ਕਹਿ ਕੇ ਦੇਵਾਂਗੇ ਆਪਾਂ।
ਹਾਂ, ਬਾਕੀ ਜੇ ਲੀਟਰ 2 ਲੀਟਰ ਦਾ ਉਧਰ ਉਧਰ ਹੋ ਸਕਦਾ ਵਾ ਨਹੀਂ।
ਠੀਕ ਆ, ਯਾਨੀ ਇੰਨੀ ਆਪਾਂ ਨੂੰ ਤਸੱਲੀ ਹੈਗੀ।
ਹਾਂਜੀ ਹਾਂਜੀ।
ਠੀਕ ਆ, ਤੇ ਇਸ ਤੋਂ ਗਾਂਹ ਆ ਗਈਆਂ ਵੱਛੀਆਂ। ਵੱਛੀਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਬਾਈ, ਇਹਦੀ ਕੀ ਡਿਟੇਲ ਹੈ, ਕਿੰਨੀ ਉਮਰ ਹੋਊਗੀ?
ਇਹ ਵੀਰੇ ਦੰਦੋਂ ਸਾਰੇ ਮਾਲ ਖੀਰੇ ਹੀ ਆ, ਦੁੱਧ ਦੰਦਾ।
ਸਾਰੀਆਂ ਖੀਰੀਆਂ ਹੀ ਆ?
ਹਾਂਜੀ।
ਠੀਕ ਆ,
ਇਹਦੀ ਮੰਨ ਕੇ ਉਮਰ ਥੋੜੀ ਜ਼ਿਆਦਾ ਹੋ, 12 ਮਹੀਨੇ ਹੋਊਗੀ।
ਹੈ ਖੀਰ ਕੋਈ ਜਾਣੀ।
ਤੇ ਹਾਂ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਬਈ।
ਠੀਕ ਆ, ਜਰਸੀ ਸਾਹੀਵਾਲ ਨਾਲ ਕ੍ਰਾਸ ਆ।
ਝੋਲ ਝੋਲ ਚੈੱਕ ਕਰੋ ਬਾਈ, ਕਿੰਨਾ ਝੋਲ ਹੈ ਇਹਦਾ।
ਝੋਲ ਝੂਲ ਬਹੁਤ ਆ ਨਾ।
ਹਾਂਜੀ।
ਠੀਕ ਆ, ਬਾਕੀ ਥਣ ਕਿਵੇਂ ਚਾਰ ਹੀ ਆ?
ਚਾਰ ਹੀ ਥਣ ਇਹਦੇ, ਕੋਈ ਫੋਰਸ ਨਹੀਂ।
ਠੀਕ ਆ, ਇਹ ਜਰਸੀ ਸਾਹੀਵਾਲ ਦਾ ਕ੍ਰਾਸ ਆ ਦੋਸਤੋ, ਬਾਕੀ ਝੋਲ ਚੰਗੀ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਤੇ ਆਹ ਪੂਰੀ ਟੌਪ ਬਰੀਡ ਦੀ ਵੱਛੀ ਜਰਸੀ ਦੀ।
ਤੇ ਆਹ ਤਾਂ ਜਮਾਂ ਹੀ ਪੂਰੀ ਟੌਪ ਆ, ਪਿਓਰ ਨਗੀਨਾ ਹੀ ਇੱਕ ਤਰ੍ਹਾਂ ਦਾ। ਤੇ ਜਿਹਨੇ ਪੂਰੀ ਪਿਓਰ ਦੇ ਸ਼ੌਕੀਨ ਆ ਉਹ ਇਸ ਵੱਛੀ ਨੂੰ ਖਰੀਦ ਸਕਦੇ ਆ। ਫੇਸ ਕੁਆਲਿਟੀ ਇਹਦੀ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ ਤੇ ਰੰਗ ਵੀ ਇਹਦਾ ਬਹੁਤ ਵਧੀਆ ਹੈਗਾ, ਬਹੁਤ ਸੋਹਣਾ ਰੰਗ ਹੈਗਾ। ਇਹਦੇ ਥਣ ਕਿਵੇਂ ਬਾਈ?
ਇਹਦੇ ਚਾਰ ਹੀ ਆ ਬਈ, ਬਹੁਤ ਸੋਹਣਾ ਝੋਲ ਹੈ ਇਹਦੇ।
ਚਾਰ ਹੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਉਹ ਚੈੱਕ ਕਰੇ ਵਾ ਥਣ ਸਾਰਿਆਂ ਦੇ?
ਹਾਂ, ਚੈੱਕ ਕੀਤੇ ਹੋਏ ਬਈ।
ਫੋੜ ਛਾਂ ਕਿਸੇ ਦੇ ਹੈ ਜਾਂ ਨਹੀਂ?
ਆਹ ਵੇਖੋ ਵੀਰੇ, ਚਾਰ ਹੀ ਆ।
ਇਹਦੇ ਵਿੱਚ ਚਾਰ ਹੀ ਥਾਣਾ ਦੋਸਤੋ, ਫੋੜ ਛਾਂਗ ਹੈ ਨਹੀਂ ਕੋਈ, ਵਧੀਆ ਥਾਣਾ ਗੇ।
ਬਹੁਤ ਸੋਹਣਾ ਝੋਲ ਬਣਾਉਂਦਾ ਇਹਦਾ ਵੀਰੇ 15,000 ਰੁਪਇਆ ਮੁੱਲ ਆ।
ਇਹਦਾ 15,000 ਆ ਤੇ ਇਹਦਾ 14,000 ਆ।
ਇਹਦਾ 14,000 ਰੁਪਇਆ ਮੁੱਲ ਆ।
ਠੀਕ ਆ। ਤੇ ਇਸ ਤੋਂ ਅੱਗੇ ਬਈ ਆ ਗਈ ਜਿਹੜੀ,
ਉਸ ਤੋਂ ਬਾਅਦ ਆ ਦੋਨੇ ਬੱਚਿਆਂ ਦਾ 12-12,000 ਮੁੱਲ ਆ ਜੀ। ਇਹਦੇ ਵੀ ਝੋਲ ਬਹੁਤ ਸੋਹਣਾ ਜੀ। ਇਹਦੇ ਮਾੜਾ ਜਿਹਾ ਦਾਣਾ ਹੈਗਾ ਇੱਕ ਲੱਗਿਆ ਲੇਵੇ ਤੇ, ਪਰ ਹਵਾਨਾ ਚੈੱਕ ਕਰੋ ਜੀ ਕਰਮ ਵਾਲੀ ਦੇ।
ਇਹਦੇ ਮਾੜਾ ਜਿਹਾ ਹੈਗਾ ਹਨਾ, ਥੋੜਾ ਜਿਹਾ ਹੀ ਊਂ ਝੋਲ ਝਾਲ ਚੰਗੀ ਆ ਹਨਾ।
ਹਾਂ, ਬੁੱਕ ਡੇਢ ਬੁੱਕ ਝੋਲ ਆ ਜੀ ਇਹਦਾ ਹੁਣੇ। ਹਜੇ 8 ਕੁ ਮਹੀਨੇ ਉਮਰ ਆ ਜੀ।
8 ਮਹੀਨਿਆਂ ਦੀ ਆ ਇਹ।
ਹਾਂ, ਚੈੱਕ ਕਰੋ ਜੀ ਬਾਈ।
ਠੀਕ ਆ, ਦੇਖ ਸਕਦੇ ਹੋ ਤੁਸੀਂ ਥੋੜਾ ਜਿਹਾ ਇੱਕ ਪਾਸੇ ਹੈਗਾ, ਬਾਕੀ ਕੋਈ ਇਹ ਵੱਡੀ ਗੱਲ ਨਹੀਂ ਹੁੰਦੀ ਗੀ, ਜਰਸੀ ਜਾਂ ਕੋਈ ਐਚ ਐਫ ਇਹਨਾਂ ਦੇ ਮਾੜਾ ਮੋਟਾ ਆ ਹੀ ਜਾਂਦਾ।
ਆਹ ਕਾਫੀ ਕਲਰ ਦੀ ਜਰਸੀ ਬੱਚਾ ਜੀ।
ਇਹ ਆ ਗਈ ਕੌਫੀ ਕਲਰ ਦੇ ਵਿੱਚ ਤੇ ਇਹ ਵੀ ਚੰਗੀ। ਇਹਦੀ ਉਮਰ ਕਿੰਨੀ ਹੋਊਗੀ?
ਇਹ 8 ਮਹੀਨੇ ਦਾ ਬੱਚਾ ਬਈ।
ਇਹ ਵੀ 8 ਦਾ ਹੀ ਆ।
ਹਾਂਜੀ,
ਠੀਕ ਆ। ਤੇ ਇਹ ਦੋਸਤੋ ਕੌਫੀ ਕਲਰ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ, ਵਧੀਆ ਹੈਗੀ, ਸੋਹਣੀ ਹੈਗੀ।
ਬਹੁਤ ਸੋਹਣੀ ਵਾਲੀ ਬੱਚੀ ਬਈ, ਛੋਟੇ ਕੰਨ ਆ।
ਤੇ ਬਾਕੀ ਜਿਹੜੀ ਵੀ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਇਹਦੀ ਝੋਲੀ ਕਿਵੇਂ ਆ? ਇਹਦੇ ਥਣ ਕਿਵੇਂ? ਇਹਦੇ ਵੀ ਚਾਰ ਹੀ ਆ।
ਇਹ ਚਾਰ ਹੀ ਥਾਣਾ ਬਈ, ਚਾਰ ਹੀ।
ਠੀਕ ਆ, ਇਹਦੇ ਵੀ ਚਾਰ ਹੀ ਆ।
ਹਾਂ, ਇਹ ਆਪਾਂ ਚੈੱਕ ਕੀਤਾ ਜੇ ਘਰੇ ਖੜੀ ਹੈ ਚੈੱਕ ਕੀਤੀ।
ਹਾਂ, ਇਹਦਾ 12,000 ਮੁੱਲ ਆ।
ਇਹਦਾ 12,000 ਮੁੱਲ ਆ ਬਈ।
ਤੇ ਇਸ ਤੋਂ ਅੱਗੇ ਇਹ ਹੈਗੀ ਵੀ ਕ੍ਰਾਸ ਆ ਗਈ ਇਹ।
ਨਹੀਂ, ਇਹ ਪਿਓਰ ਜਰਸੀ ਬਈ, ਇਹ ਵੀ ਛੋਟੇ ਕੰਨਾਂ ਵਾਲੀ ਬੋਦੀ ਵਾਲੀ ਵੱਛੀ ਆ।
ਠੀਕ ਆ,
ਫੋੜ ਚਾਂਗ ਦੇ ਚੈੱਕ ਨਹੀਂ ਕੀਤੀ ਆਪਾਂ, ਚੈੱਕ ਕਰ ਲਈ। ਚਾਰ ਹੀ ਆ ਬਈ ਇਹਦੇ ਵੀ।
ਚਾਰ ਹੀ ਆਏ ਨਹੀਂ ਹੈ ਨਾ।
ਹਾਂਜੀ, ਇਹਦਾ 8,000 ਰੁਪਏ ਮੁੱਲ ਆ ਬਈ।
ਇਹਦਾ 8,000 ਮੁੱਲ ਆ।
ਹਾਂਜੀ, ਆਹ ਦੋ ਬੱਚੇ ਛੋਟੀ ਉਮਰ ਦੇ ਬਈ, ਦੋਨਾਂ ਦਾ ਮੁੱਲ 8,000 ਆ ਬਈ, ਜੇ ਕਿਸੇ ਨੂੰ ਦੋਨੇ ਇਕੱਠੇ।
ਠੀਕ ਆ। ਤੇ ਇਸ ਤੋਂ ਅੱਗੇ ਇਹ ਜਾਣੀ ਸਭ ਤੋਂ ਛੋਟੇ ਆ ਗਏ ਹਨਾ।
ਹਾਂ, ਇਹਨਾਂ ਦੀ ਦੋਨਾਂ ਦੀ, ਉਹਦੀ 4 ਮਹੀਨੇ ਉਮਰ ਆ ਜੀ, ਉਹਦੀ 5 ਮਹੀਨੇ ਆ।
ਇਹਦੀ 4 ਮਹੀਨੇ ਆ।
ਹਾਂਜੀ,
ਠੀਕ ਆ, ਉਹ ਦੂਜੀ ਦੀ 5 ਮਹੀਨੇ ਆ।
5 ਮਹੀਨੇ, ਉਹ ਵੀ ਜਰਸੀ ਪਿਓਰ ਬੱਚਾ।
ਠੀਕ ਆ,
ਜੇ ਕਿਸੇ ਨੇ ਇਕੱਠੇ ਲੈਣੇ ਹੋਏ ਤਾਂ ਆਪਾਂ ਦੋਨਾਂ ਦਾ ਮੁੱਲ 8,000 ਰੁਪਏ ਚਾਰਜ ਆ ਜੀ।
ਦੋਵਾਂ ਦਾ 8 ਆ।
ਹਾਂਜੀ ਹਾਂਜੀ।
ਠੀਕ ਆ, ਇਹਨਾਂ ਦੋਵਾਂ ਦਾ ਦੋਸਤੋ 8,000 ਮੁੱਲ ਆ ਤੇ ਬਾਕੀ ਤੁਹਾਨੂੰ ਆਪਾਂ ਦੱਸ ਹੀ ਦਿੱਤੇ ਆ। ਤੇ ਬਾਕੀ ਬਾਈ ਕਈ ਵਾਰੀ ਕਿਸੇ ਨੇ ਜਿਵੇਂ ਸਾਰੀਆਂ ਇਕੱਠੀਆਂ ਲੈਣੀਆਂ ਹੁੰਦੀਆਂ ਤਾਂ ਫਰਕ ਪੈ ਜਾਊਗਾ ਮੁੱਲ ਦਾ ਕਿ ਨਹੀਂ?
ਹਾਂ, ਉਹਨੂੰ ਮੁੱਲ ਵੱਧ ਮਾਨਤਾਨ ਕਰ ਦਾਂਗੇ ਵੀ, ਸਾਰਾ ਜੋੜ ਲਾ ਕੇ ਆਪਾਂ।
ਠੀਕ ਆ, ਉਹਨਾਂ 'ਚੋਂ ਵੱਧ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਤੇ ਇੱਥੇ ਆ ਕੇ ਵੀ ਤਸੱਲੀ ਕਰ ਸਕਦਾ ਤੇ ਬਾਕੀ ਆਨਲਾਈਨ ਵੀ ਹੋ ਜਾਂਦਾ ਵਾ।
ਹਾਂ, ਆਨਲਾਈਨ ਭੇਜ ਦਾਂਗੇ ਬਾਈ ਜੀ ਆਪਾਂ, 11 ਰੁਪਏ ਕਿਲੋਮੀਟਰ ਵਾਟ ਤੇ ਪੰਜਾਬ ਪੰਜਾਬ ਚ ਭੇਜ ਦਾਂਗੇ।
ਠੀਕ ਆ, ਵੀ ਜੇ ਕਿਸੇ ਨੇ ਆਨਲਾਈਨ ਮੰਗਾਉਣਾ ਤਾਂ ਆਨਲਾਈਨ ਵੀ ਤੁਸੀਂ ਭੇਜ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਆ। ਤੇ ਤਕਰੀਬਨ ਜਿੰਨਾ ਵੀ ਮਾਲ ਵਿਕਾਊ ਸੀਗਾ ਇਹ ਸਾਰਾ ਆਪਾਂ ਤੁਹਾਨੂੰ ਤੋਰ ਕੇ ਦਿਖਾਤਾ ਤੇ ਡਿਟੇਲ ਸਾਰੀ ਲੈ ਕੇ ਦੇਤੀ ਹੈਗੀ। ਜਿਹਨੂੰ ਜਿਹੜੀ ਵੀ ਚੀਜ਼ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਤੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਫੇਸਬੁੱਕ ਤੇ ਨਵੇਂ ਆਏ ਆ ਉਹ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।